ਦੁਕਾਨ ਨਹੀਂ ਹੈ ਜਿਹਨੂੰ ਅੱਗ ਲੱਗੀ, ਇਹ ਇੱਕ ਗੋਦਾਮ ਵੀ ਸੀ, ਇੱਕ ਛੋਟੀ ਫੈਕਟਰੀ ਵੀ ਸੀ, ਸਟਾਰਟਅਪ ਕੀਤਾ ਗਿਆ ਸੀ ਇੱਕ ਪਰਿਵਾਰ ਵੱਲੋਂ। ਵੀਰ ਸੰਦੀਪ ਜੀ ਇੱਥੇ ਮੌਜੂਦ ਨੇ, ਜਿਨ੍ਹਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ, ਇੱਕ Million ਤੋਂ ਉੱਤੇ ਦਾ ਨੁਕਸਾਨ ਹੋ ਗਿਆ। ਬੜੀ ਮਿਹਨਤ ਨਾਲ ਦੋਨੇ ਹਸਬੈਂਡ ਵਾਈਫ ਮਿਹਨਤ ਕਰਦੇ ਆ, ਬੜੀ ਮਿਹਨਤ ਨਾਲ ਚੀਜ਼ਾਂ ਤਿਆਰ ਕਰਦੇ ਸਨ। ਇਹ ਫੈਕਟਰੀ ਤੁਸੀਂ ਦੇਖੋ ਛੋਟੀ ਜਿਹੀ, ਅੰਦਰ ਨਾਲੇ ਗੋਦਾਮ ਹੈ, ਸਟੀਲ ਵੂਲ ਬਣਾਉਣ ਦੀ ਜਿਹੜੀ ਮਸ਼ੀਨ ਤੁਹਾਨੂੰ ਨਜ਼ਰ ਆ ਰਹੀ ਹੋਣੀ।
ਪੰਜ ਵਜੇ ਮੈਨੂੰ ਨਾ ਦੁਕਾਨ ਮਾਲਕਾਂ ਦਾ ਫੋਨ ਆਇਆ ਕਿ ਹਾਂਜੀ ਕੀ ਤੁਹਾਡੇ ਦੁਕਾਨ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਵਾ ਜੀ।
ਤੁਹਾਡੇ ਮਿਸਿਸ ਤਾਂ ਰੋਣ ਵੀ ਲੱਗ। ਹੂੰ
ਜਦ ਮੈਂ ਅਸੀਂ ਮੈਂ ਸਵੇਰੇ ਪੰਜ ਵਜੇ ਸਪਲਾਈ 'ਤੇ ਚਲਾ ਜਾਂਦਾ ਜੀ ਦੁੱਧ ਦਹੀਂ ਦੀ। ਜਦੋਂ ਮੈਂ ਫਿਰ ਕੰਮ ਛੱਡ ਕੇ ਜਦੋਂ ਇੱਧਰਲੇ ਪਾਸੇ ਆਇਆ, ਸ਼ਟਰ ਖੋਲ੍ਹਣ ਦੀ ਕੋਸ਼ਿਸ਼, ਸ਼ਟਰ ਬਹੁਤ ਗਰਮ ਸੀਗਾ, ਫਿਰ ਵੀ ਕੋਸ਼ਿਸ਼ ਕਰਕੇ ਸ਼ਟਰ ਖੋਲ੍ਹਿਆ ਜੀ, ਧੂੰਆਂ ਨਿਕਲ ਰਿਹਾ ਸੀ ਬਾਹਰ ਤੱਕ, ਉੱਥੇ ਤੱਕ ਬਹੁਤ ਲਪਟਾਂ ਜਾ ਰਹੀਆਂ ਸੀ ਜਿੱਦਾਂ ਜੀ।
ਅੱਛਾ, ਧੂੰਆਂ ਨਿਕਲਦਾ ਸੀ।
ਮੈਂ ਆਪਣਾ ਕੰਮ ਦੁਬਾਰਾ ਤੋਂ ਸ਼ੁਰੂ ਕਰ ਸਕਾਂ, ਮੈਂ ਆਪਣੀ ਮਿਹਨਤ ਨਾਲ ਫਿਰ ਆਪਣਾ ਸਾਰਾ ਕਰ ਦਊਂਗਾ ਜੀ। ਬਸ ਮੇਰੇ ਕੰਮ ਚਲਾਊ ਜੋਗਾ ਮੇਰੀ ਮਿਹਨਤ ਤੇ ਮੇਰਾ ਸਾਥ ਦਿੱਤਾ ਜਾਵੇ ਜੀ, ਮੇਰੀ ਇਹੀ ਪ੍ਰਸ਼ਾਸਨ ਨਾਲ ਮੰਗ ਹੈ।
ਦੇਖੋ ਦੇਖੋ ਭਾਜੀ ਹੁਣਾਂ ਨੇ, ਨਹੀਂ ਭਾਜੀ ਨਹੀਂ,
ਮੈਂ ਭਾਈ ਬਹੁਤ ਮਿਹਨਤ ਨਾਲ ਦਿਨ ਸਾਢੇ ਚਾਰ ਵਜੇ ਸਵੇਰੇ ਉੱਠ ਕੇ ਕੰਮ 'ਤੇ ਜਾਂਦਾ ਜੀ, ਰਾਤ ਹਾਲੇ ਤੱਕ ਮੈਂ ਰੋਟੀ ਨਹੀਂ ਖਾਂਦਾ, ਦੋ ਦੋ ਵਜੇ ਤੱਕ ਮੈਂ ਇੱਦਾਂ ਕੰਮ ਕਰਦਾ ਜੀ। ਮੇਰਾ ਦੁੱਧ ਖਰਾਬ।
ਅੱਜ ਅੱਗ ਲੱਗੀ ਹੈ ਦੁਕਾਨ ਦੇ ਅੰਦਰ, ਮਨ 'ਚ ਵੀ ਅੱਗ ਲੱਗੀ ਹੈ, ਖਾਬਾਂ 'ਚ ਖਿਆਲਾਂ 'ਚ ਵੀ ਅੱਗ ਲੱਗੀ ਹੈ, ਫਿਰ ਵੀ ਆਪਣੀ ਪਹਿਲਾਂ ਡਿਲੀਵਰੀ ਕਰਕੇ ਆਏ ਹਨਾ।
ਸਰ ਹੁਣ ਮੈਂ ਬੇਗਮਪੁਰ ਤੋਂ ਆ ਰਿਹਾ ਸੀਗਾ, ਮੇਰੇ ਪਿੱਛੇ ਮੇਰੀ ਕਰੇਟ ਗਿਰ ਗਈ, ਦੋ ਦੋ ਬੰਦਿਆਂ ਨੇ ਆ ਕੇ ਮੈਨੂੰ ਚੱਕਿਆ, ਕਹਿੰਦਾ ਤੇਰਾ ਸਮਾਨ ਗਿਰੀ ਜਾਂਦਾ, ਕੱਲ੍ਹ ਹੀ ਬੁੰਦ ਲਿਆ ਫਿਰਦਾ ਪਿਆ, ਕਿੱਥੇ ਤੇਰੀ ਉਹ ਆ? ਮੈਂ ਕਿਹਾ ਕੀ ਦੱਸਾਂ ਜੀ, ਮੇਰੇ ਪਿੱਛੇ ਸਮਾਨ ਵੀ ਡਿੱਗਿਆ, ਮੈਂ ਉਹ ਤਾਂ ਇੱਦਾਂ ਹਾਲੇ ਚੱਕਿਆ ਨਹੀਂ, ਅੱਧੇ ਦਹੀਂ ਦੂਹੀਂ ਸੁੱਟ ਕੇ ਇੱਦਾਂ ਹੀ ਆ ਗਿਆ।
ਬੰਦਾ ਐਂਸ਼ੀਅਸ ਹੋ ਜਾਂਦਾ। ਗਰੀਬ ਬੰਦੇ ਨੂੰ ਕਿਸੇ ਦਾ ਸਹਾਰਾ ਨਹੀਂ, ਇੱਕ ਦਿਲਾਸਾ ਹੀ ਹੁੰਦਾ ਹੈ ਮਨ ਸਮਝਾਉਣ ਲਈ। ਕੁਝ ਪਲਾਂ ਲਈ ਅੱਗ ਲੱਗਦੀ ਹੈ, ਕੁਝ ਪਲਾਂ ਲਈ ਅੱਗ ਲੱਗਦੀ ਹੈ, ਪਰ ਉਮਰਾਂ ਲੱਗ ਜਾਂਦੀਆਂ ਨੇ ਅੱਗ ਬੁਝਾਉਣ ਦੇ ਲਈ, ਉਮਰਾਂ ਲੱਗ ਜਾਂਦੀਆਂ ਨੇ ਅੱਗ ਬੁਝਾਉਣ ਦੇ ਲਈ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕਰਿਆਮ ਰੋਡ ਤੇ ਮੌਜੂਦ ਹਾਂ ਔਰ ਆਹ ਕੱਲੀ ਦੁਕਾਨ ਨਹੀਂ ਹੈ ਜਿਹਨੂੰ ਅੱਗ ਲੱਗੀ, ਇਹ ਇੱਕ ਗੋਦਾਮ ਵੀ ਸੀ, ਇੱਕ ਛੋਟੀ ਫੈਕਟਰੀ ਵੀ ਸੀ, ਸਟਾਰਟਅਪ ਕੀਤਾ ਗਿਆ ਸੀ ਇੱਕ ਪਰਿਵਾਰ ਵੱਲੋਂ। ਵੀਰ ਸੰਦੀਪ ਜੀ ਇੱਥੇ ਮੌਜੂਦ ਨੇ, ਜਿਨ੍ਹਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ, ਇੱਕ Million ਤੋਂ ਉੱਤੇ ਦਾ ਨੁਕਸਾਨ ਹੋ ਗਿਆ। ਬੜੀ ਮਿਹਨਤ ਨਾਲ ਦੋਨੇ ਹਸਬੈਂਡ ਵਾਈਫ ਮਿਹਨਤ ਕਰਦੇ ਆ, ਬੜੀ ਮਿਹਨਤ ਨਾਲ ਚੀਜ਼ਾਂ ਤਿਆਰ ਕਰਦੇ ਸਨ। ਇਹ ਫੈਕਟਰੀ ਤੁਸੀਂ ਦੇਖੋ ਛੋਟੀ ਜਿਹੀ, ਅੰਦਰ ਨਾਲੇ ਗੋਦਾਮ ਹੈ, ਸਟੀਲ ਵੂਲ ਬਣਾਉਣ ਦੀ ਜਿਹੜੀ ਮਸ਼ੀਨ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ, ਫਰਿੱਜ ਨਜ਼ਰ ਆ ਰਹੀ ਹੈ ਸਕਰੀਨ ਤੇ ਤੁਹਾਨੂੰ। ਬਹੁਤ ਸਾਰਾ ਇਹਨਾਂ ਦਾ ਸਮਾਨ ਜਿਹੜਾ ਪੰਸਾਰੀਆਂ ਨੂੰ ਇਹ ਸਪਲਾਈ ਕਰਦੇ ਸੀ। ਇਹ ਦੱਸਦੇ ਆ ਕਿ ਇਹਨਾਂ ਕੋਲ ਏਜੰਸੀ ਹੈ ਇੱਥੇ। ਔਰ ਅੱਠ ਅੱਠ ਸੌ ਰੁਪਏ ਦਾ ਆਹ ਡੱਬਾ, ਇੱਦਾਂ ਦੇ ਕਈ ਡੱਬੇ ਜਿਹੜੇ ਆ ਸੜ ਕੇ ਸੁਆਹ ਹੋ ਗਏ। ਆਹ ਬਚਿਆ ਹੈ, ਪਰ ਇਹਦੇ ਵੀ ਹਾਲਾਤ ਕੁਝ ਬਚੇ ਵਾਲੇ ਹੈ ਨਹੀਂ ਆ। ਤਾਂ ਬਹੁਤ ਸਾਰਾ ਤੁਸੀਂ ਸਮਾਨ ਦੇਖੋ ਕਿ ਖਿਲ ਰਿਹਾ ਤੁਹਾਨੂੰ ਨਜ਼ਰ ਆ ਰਿਹਾ, ਬੱਚੇ ਦੀਆਂ ਜੈਲੀਆਂ, ਬੱਚਿਆਂ ਦੀਆਂ, ਕਰਿਆਨੇ ਦਾ ਸਮਾਨ, ਪੈਨਸਲਾਂ, ਟੌਫੀਆਂ। ਆ ਇੱਧਰ ਵੀ ਤੁਸੀਂ ਦੇਖ ਲਓ ਕਿ ਕੁਝ ਚੀਜ਼ਾਂ ਇਹਨਾਂ ਨੇ ਆਪ ਅੰਦਰ ਵੜ ਕੇ ਬਚਾਈਆਂ, ਜਿੰਨਾ ਕੁ ਸੇਵ ਕਰ ਸਕੇ, ਪਰ ਇਹ ਕੁਝ ਵੀ ਨਹੀਂ ਆ, ਇਹ ਤਾਂ ਸਮੁੰਦਰ ਚੋਂ ਤਿਨਕੇ ਬਰਾਬਰ ਹੈ। ਔਰ ਬਹੁਤ ਸਾਰਾ ਇਹਨਾਂ ਦਾ ਜਿਹੜਾ ਨੁਕਸਾਨ ਹੋ ਗਿਆ। ਬੰਦਾ ਕੋਸ਼ਿਸ਼ ਕਰਦਾ, ਮਿਹਨਤ ਸ਼ੁਰੂ ਕਰਦਾ ਤਾਂ ਜੋ ਥੋੜ੍ਹੀ ਜਿਹੀ ਰੌਸ਼ਨੀ ਹੋਵੇ, ਲੇਕਿਨ ਇੱਦਾਂ ਦੀ ਜਿਹੜੀ ਮੈਂ ਕਹਿ ਸਕਦਾ ਕਿ ਅੱਗ ਦੀ ਚੰਗਿਆਰੀ ਲੱਗੀ ਹੈ ਕਿ ਸਭ ਕੁਝ ਸੜ ਕੇ ਸਵਾਹ ਹੋ ਗਿਆ। ਸੰਦੀਪ ਜੀ ਔਰ ਇਹਨਾਂ ਦੇ ਮਿਸਿਸ ਦੋਵੇਂ ਜਾਣੇ ਬਹੁਤ ਮਿਹਨਤ ਕਰਦੇ ਆ, ਸਵੇਰ ਤੋਂ ਸ਼ਾਮ ਦਿਨ ਰਾਤ ਇੱਕ ਕਰਦੇ ਆ ਤਾਂ ਜੋ ਬੱਚਿਆਂ ਲਈ ਕੁਝ ਬਣਾ ਸਕਣ, ਪਰ ਆਹ ਜੋ ਹਾਲਾਤ ਬਣ ਗਏ ਆ, ਕਾਰਨਾਂ ਦਾ ਪਤਾ ਨਹੀਂ ਲੱਗਾ। ਇਹ ਦੇਖ ਕੇ ਸਾਡੇ ਵੀ ਹਿਰਦੇ ਤੇ ਸੱਟ ਲੱਗੀ ਹੈ। ਅਸੀਂ ਵੀ ਇਹਨਾਂ ਦੇ ਦੁੱਖ ਵਿੱਚ ਜਿਹੜੇ ਆ ਉਹ ਦੁੱਖ ਮਨਾ ਰਹੇ ਆ, ਹਮਦਰਦੀ ਆ। ਸੰਦੀਪ ਜੀ, ਕਾਰਨਾਂ ਦਾ ਦੱਸੋ, ਕੁਝ ਪਤਾ ਲੱਗਿਆ?
ਸਰ, ਸਵੇਰੇ ਪੰਜ ਵਜੇ ਮੈਨੂੰ ਨਾ ਦੁਕਾਨ ਮਾਲਕਾਂ ਦਾ ਫੋਨ ਆਇਆ ਕਿ ਹਾਂਜੀ, ਕਿ ਤੁਹਾਡੇ ਦੁਕਾਨ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਵਾ ਜੀ।
ਤੁਹਾਡੇ ਮਿਸਿਸ ਤਾਂ ਰੋਣ ਵੀ ਲੱਗ। ਹੂੰ
ਜਦ ਮੈਂ ਅਸੀਂ ਮੈਂ ਸਵੇਰੇ ਪੰਜ ਵਜੇ ਸਪਲਾਈ 'ਤੇ ਚਲਾ ਜਾਂਦਾ ਜੀ ਦੁੱਧ ਦਹੀਂ ਦੀ। ਜਦੋਂ ਮੈਂ ਫਿਰ ਕੰਮ ਛੱਡ ਕੇ ਜਦੋਂ ਇੱਧਰਲੇ ਪਾਸੇ ਆਇਆ, ਸ਼ਟਰ ਖੋਲ੍ਹਣ ਦੀ ਕੋਸ਼ਿਸ਼, ਸ਼ਟਰ ਬਹੁਤ ਗਰਮ ਸੀਗਾ, ਫਿਰ ਵੀ ਕੋਸ਼ਿਸ਼ ਕਰਕੇ ਸ਼ਟਰ ਖੋਲ੍ਹਿਆ ਜੀ।
ਅੱਛਾ, ਧੂੰਆਂ ਨਿਕਲਦਾ ਸੀ,
ਧੂੰਆਂ ਨਿਕਲ ਰਿਹਾ ਸੀ ਬਾਹਰ ਤੱਕ, ਉੱਥੇ ਤੱਕ ਬਹੁਤ ਲਪਟਾਂ ਜਾ ਰਹੀਆਂ ਸੀ, ਜਿੱਦਾਂ ਜੀ ਲਪਟਾਂ ਜਾ ਰਹੀਆਂ ਸੀ ਜੀ, ਅੱਗ ਪੂਰੀ ਇੱਥੇ ਤੱਕ ਫੈਲੀ ਹੋਈ ਸੀਗੀ ਜੀ।
ਲਪਟਾਂ। ਹੂੰ
ਜਦੋਂ ਮੈਂ ਆ ਕੇ ਫਿਰ ਔਖੇ ਹੋ ਕੇ ਅਸੀਂ ਜਦੋਂ ਇਹਨੂੰ ਖੋਲ੍ਹ ਕੇ ਦੇਖਿਆ, ਹਾਂਜੀ, ਤਾਂ ਫਿਰ ਵੀ ਹੱਥ ਸੜ ਗਏ, ਤਾਂ ਵੀ ਫਿਰ ਵੀ ਇਹ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਖੋਲ੍ਹ ਲਿਆ ਜੀ।
ਸ਼ਟਰ ਨੂੰ ਹੱਥ ਵੀ ਕਿਵੇਂ ਪਾਉਣਾ?
ਜਾਂ ਖੋਲ੍ਹ ਕੇ ਦੇਖਿਆ ਸਭ ਕੁਝ ਸੜ ਕੇ ਸੁਆਹ ਹੋ ਚੁੱਕਾ ਸੀ। ਬਸ ਆਹ ਥੋੜ੍ਹੇ ਜਿਹੇ ਬੋਰੇ ਜਿਹੜੇ ਇੱਥੇ ਸਾਈਡ 'ਤੇ ਪਏ, ਤਾਂ ਆਹ ਥੋੜ੍ਹਾ ਜਿਹਾ ਸਮਾਨ ਪਿੱਛੇ ਤੋਂ ਉਹ ਸਭ ਤੋਂ ਸੁਆਹ ਹੋ ਗਿਆ ਸੀ ਸਰ।
ਪਿੱਛੇ ਪਿੱਛੇ ਕਿੰਨੇ ਕੁ ਦਾ ਮਾਲ ਪਿਆ ਸੀ, ਕਿਉਂਕਿ ਸਾਰਾ ਸੁਆਹ ਹੋਇਆ ਜਾਪਦਾ।
ਦਸ ਤੋਂ ਬਾਰਾਂ ਲੱਖ ਰੁਪਏ ਦਾ ਤਕਰੀਬਨ ਸਮਾਨ ਸੀ।
ਆ ਕੰਪਰੈਸਰ ਵੀ ਇੱਥੇ ਪਿਆ,
ਹਾਂਜੀ, ਉਹ ਸਰ ਮਸ਼ੀਨ ਦੇ ਨਾਲ ਆ, ਉਹ ਉਹਨੂੰ ਚੱਲਦੀ ਆ ਸਰ, ਕਿਆ ਕਹਿ ਸਕਦੇ।
ਜੇ ਇਹ ਫਟ ਜਾਂਦਾ ਬਲਾਸਟ ਹੋ ਜਾਣਾ ਸੀ ਫਿਰ ਤਾਂ।
ਹਾਂਜੀ ਹਾਂਜੀ ਸਰ, ਤਾਂ ਮਸ਼ੀਨ ਜਿੱਦਾਂ ਮਤਲਬ ਮੈਂ ਮਸ਼ੀਨ ਬਹੁਤ ਉਰੇ ਕਰਕੇ ਉੱਥੇ ਸਮਾਨ ਪਿੱਛੇ ਤਾਂ ਇੱਦਾਂ ਧਾਕਾਂ ਲਾਈਆਂ ਹੁੰਦੀਆਂ ਜੀ ਸਮਾਨ ਦੀਆਂ, ਦੇਸੀ ਘੇ ਦੀ, ਸ਼ਾਨੇ ਪੰਜਾਬ ਮਸਾਲਿਆਂ ਦੀ, ਚਾਹ ਪੱਤੀ ਦੀ, ਇਹ ਸਾਰੀ ਮੇਰੇ ਕੋਲ ਏਜੰਸੀਆਂ ਵਾ।
ਹੂੰ ਏਜੰਸੀ ਤੁਹਾਡੇ
ਹਾਂਜੀ, ਤਾਂ ਪਰ ਜਦੋਂ ਦੇਖਿਆ ਉਹ ਸੜ ਕੇ ਸੁਆਹ ਹੋ ਚੁੱਕਾ ਸਰ ਉਸ ਵੇਲੇ।
ਕਾਰਨ ਤਾਂ ਕੁਝ ਪਤਾ ਲੱਗਾ ਕਿ
ਨਹੀਂ, ਕਾਰਨ ਦਾ ਨਹੀਂ ਸਰ ਕੁਛ ਵੀ ਪਤਾ ਲੱਗਾ ਜੀ, ਕੀ ਕਾਰਨ ਹੋ ਸਕਦਾ ਹੈ।
ਜਿਵੇਂ ਜਿਵੇਂ ਆਹ ਤੁਹਾਡੀ ਮਸ਼ੀਨ ਹੈ ਜੀ, ਇਹ ਤਾਂ ਨਹੀਂ ਚੱਲਦੀ ਰਹਿ ਗਈ
ਹਾਂਜੀ, ਨਹੀਂ ਸਰ, ਇਹ ਮੈਂ ਬੰਦ ਕਰਕੇ ਗਿਆ ਜੀ। ਮੈਂ ਅੱਠ ਕੁ ਵਜੇ ਆ ਕੇ ਪਹਿਲਾਂ ਅਸੀਂ ਮੈਂ ਤਾਂ ਮਿਸਿਸ ਬਣਾ ਕੇ ਗਏ ਫਿਰ, ਹਾਂਜੀ, ਕੱਲ੍ਹ ਬਣਾ ਕੇ ਗਏ, ਫਿਰ ਐਤਵਾਰ ਵਾਲੇ ਦਿਨ, ਕਿਉਂਕਿ ਬਾਕੀ ਦਿਨ ਤਾਂ ਫ੍ਰੀ ਨਹੀਂ ਹੁੰਦੇ, ਐਤਵਾਰ ਥੋੜ੍ਹਾ ਜਿਹਾ ਟਾਈਮ ਫ੍ਰੀ ਮਿਲਿਆ ਸੀ।
ਕੱਲ ਐਤਵਾਰ ਵਾਲੇ ਦਿਨ? ਮੈਂ ਦਿਖਾ ਦੇਵਾਂ ਸਾਡੇ ਪਰਿਵਾਰਕ ਮੈਂਬਰਾਂ ਨੂੰ, ਆਹ ਗੱਡੀ ਹੈ, ਇਹਦੇ ਵਿੱਚ ਦੁੱਧ ਸਪਲਾਈ ਵੀ ਕਰਦੇ ਆ ਸੰਦੀਪ ਜੀ। ਮੈਂ ਪਹਿਲੇ ਹੀ ਕਿਹਾ ਕਿ ਮਿਹਨਤ ਕਰਨ ਵਾਲਾ ਟੱਬਰ ਹੈ, ਹਸਬੈਂਡ ਵਾਈਫ ਕਹਿੰਦੇ ਅਸੀਂ ਛੁੱਟੀ ਵਾਲੇ ਦਿਨ ਵੀ ਇੱਥੇ ਆਏ ਆ ਤਾਂ ਜੋ ਸਮਾਨ ਰੈਡੀ ਕਰ ਦਈਏ। ਦਸ ਦਸ ਰੁਪਏ ਦੀਆਂ ਚੀਜ਼ਾਂ ਹੋਲਸੇਲ ਤੇ ਵੇਚਦੇ ਆ ਕਿ ਦਸ ਤੋਂ ਵੀ ਘੱਟ, ਪਰਤਾ ਬਹੁਤ ਘੱਟ ਹੁੰਦਾ ਨਾ, ਪਰਤਾ ਬਹੁਤ ਘੱਟ ਹੁੰਦਾ ਆ, ਕੁਝ ਪੈਸੇ ਹੀ ਬਚਦੇ ਆ ਲੱਖਾਂ ਦਾ ਸਮਾਨ ਤਿਆਰ ਕਰਨ ਤੋਂ ਬਾਅਦ, ਕੁਝ ਸੌ ਕੁ ਰੁਪਏ ਬਚਦੇ ਆ ਉਸ ਔਰ ਬੰਦੇ ਨੂੰ ਫਿਰ ਆਸ ਹੁੰਦੀ ਹੈ ਕਿ ਚੱਲ ਮਸ਼ੀਨ ਫ੍ਰੀ ਹੋਊਗੀ, ਦਿਨ ਚੰਗੇ ਆਉਣਗੇ, ਸਾਡੇ ਤੇ ਵੀ ਕੁਝ ਮੌਜ ਬਹਾਰ ਆਉਣਗੀਆਂ, ਪਰ ਆਹ ਹਾਲਾਤ ਕੁਝ ਹੋਰ ਹੀ ਬਣ ਗਏ ਜੀ।
ਹਾਂਜੀ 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 ਸਰ। ਸਰ, ਇਹ ਸਾਰੀਆਂ ਮੈਂ ਚੀਜ਼ਾਂ ਆਪਣੀ ਬੜੀ ਮਿਹਨਤ ਦੇ ਨਾਲ ਬਣਾਈਆਂ। ਮੈਂ ਬੈਂਕ ਤੋਂ ਦਸ ਲੱਖ ਰੁਪਏ ਦੀ ਲਿਮਟ ਲਿੱਤੀ ਹੋਈ ਆ ਜੀ, ਉਹਦੇ ਨਾਲ ਮੈਂ ਕੰਮ ਸ਼ੁਰੂ ਕੀਤਾ ਸੀ। ਮੈਂ ਤਿੰਨ ਸਾਲ ਹੋ ਗਏ ਆਪਣੀ ਲਿਮਟ ਬਣਾਈ ਨੂੰ। ਪਰਮਾਤਮਾ ਦੀ ਕਿਰਪਾ ਨਾਲ ਮੇਰਾ ਕੰਮ ਬਹੁਤ ਸੋਹਣਾ ਚੱਲਦਾ ਪਿਆ ਸੀ। ਮੈਂ ਬੈਂਕ ਦੇ ਸਾਰੀਆਂ ਕਿਸ਼ਤਾਂ ਟਾਈਮ ਤੋਂ ਪਹਿਲਾਂ ਦੇ ਰਿਹਾ ਸੀਗਾ ਜੀ। ਅੱਜ ਤੱਕ ਮੈਂ ਬੈਂਕ ਦੀ ਇੱਕ ਵੀ ਕਿਸ਼ਤ ਨਹੀਂ ਰੋਕੀ ਜੀ। ਇਹ ਮਸ਼ੀਨ ਲਿੱਤੇ ਨੂੰ ਮੈਨੂੰ ਡੇਢ ਸਾਲ ਹੋ ਗਿਆ, ਇਹਦੀ ਵੀ ਮੈਂ ਡੇ ਬਾਈ ਡੇ ਪੂਰੀ ਕਿਸ਼ਤ ਲਗਾਤਾਰ ਦੇ ਰਿਹਾ ਜੀ। ਪਰਮਾਤਮਾ ਦੀ ਦਇਆ ਨਾਲ ਬਹੁਤ ਸੋਹਣਾ ਕੰਮ ਚੱਲਦਾ ਹੈ। ਪਤਾ ਨਹੀਂ ਮੇਰੇ ਕੋਲ ਕਿਆ ਕੀ ਕਹਿ ਸਕਦਾ ਜੀ ਜੋ ਮੇਰੇ ਨਾਲ ਇੱਦਾਂ ਦੀ ਘਟਨਾ ਵਾਪਰੀ ਜੀ।
ਦੇਖੋ, ਰੱਬ ਦਾ ਬੰਦਾ ਕਹਿੰਦਾ ਕਿ ਮੈਂ ਰੱਬ ਦੀ ਦੇਣ ਨਾਲ ਮਿਹਨਤ ਨਾਲ ਰੋਟੀ ਖਾ ਰਿਹਾ ਸੀ, ਮਿਹਨਤ ਨਾਲ ਬੱਚੇ ਪੜ੍ਹਾ ਰਿਹਾ ਸੀ।
ਮੈਂ ਸਰ ਹਲ ਮੈਂ ਹਾਲੇ ਵੀ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਮੇਰੀ ਇੰਨੀ ਕੁ ਸਹਾਇਤਾ ਕੀਤੀ ਜਾਵੇ ਕਿ ਮੈਂ ਆਪਣਾ ਕੰਮ ਦੁਬਾਰਾ ਤੋਂ ਸ਼ੁਰੂ ਕਰ ਸਕਾਂ। ਮੈਂ ਆਪਣੀ ਮਿਹਨਤ ਨਾਲ ਫਿਰ ਆਪਣਾ ਸਾਰਾ ਕਰ ਦਊਂਗਾ ਜੀ। ਬਸ ਮੇਰੇ ਕੰਮ ਚਲਾਊ ਜੋਗਾ ਮੇਰੀ ਮਿਹਨਤ ਤੇ ਮੇਰਾ ਸਾਥ ਦਿੱਤਾ ਜਾਵੇ ਜੀ। ਮੇਰੀ ਇਹੀ ਪ੍ਰਸ਼ਾਸਨ ਨਾਲੋਂ ਮੰਗ ਹੈ।
ਦੇਖੋ ਦੇਖੋ ਭਾਜੀ ਹੁਣਾਂ ਨੇ, ਨਹੀਂ ਭਾਜੀ ਨਹੀਂ
ਮੈਂ ਭਾਈ ਬਹੁਤ ਮਿਹਨਤ ਨਾਲ ਦਿਨ ਸਾਢੇ ਚਾਰ ਵਜੇ ਸਵੇਰੇ ਉੱਠ ਕੇ ਕੰਮ ਤੇ ਜਾਂਦਾ ਜੀ। ਰਾਤ ਹਾਲੇ ਤੱਕ ਮੈਂ ਰੋਟੀ ਨਹੀਂ ਖਾਂਦਾ, ਦੋ ਦੋ ਵਜੇ ਤੱਕ ਮੈਂ ਇੱਦਾਂ ਕੰਮ ਕਰਦਾ ਜੀ। ਪਤਾ ਨਹੀਂ ਮੈਂ ਕਿਆ ਮੇਰੇ ਨਾਲ ਹੋਇਆ ਜੀ, ਮੈਨੂੰ ਸਮਝ ਤੋਂ ਬਾਹਰ ਆ ਜੀ।
ਭਾਈ, ਮਤਲਬ ਮੈਨੂੰ ਵੀ ਤੁਸੀਂ ਬੜਾ ਇਮੋਸ਼ਨਲ ਕਰ ਦਿੱਤਾ। ਮੈਂ ਇਹ ਫੀਲ ਕਰ ਰਿਹਾ ਕਿ ਯਾਰ ਇੱਕ ਬੰਦਾ ਇੰਨੀ ਮਿਹਨਤ ਕਰ ਰਿਹਾ ਔਰ ਫਿਰ ਬੇਨਤੀ ਕੀ ਕਰ ਰਿਹਾ ਕਿ ਯਾਰ ਮੈਨੂੰ ਮਿਹਨਤ ਕਰਨ ਦਿਓ,
ਅਸੀਂ ਤਾਂ ਕਦੀ ਕਿਸੇ ਨਾਲ ਗਲਤ ਨਹੀਂ ਕੀਤਾ, ਕਦੀ ਕੁਛ ਨਹੀਂ ਕੀਤਾ। ਸਵੇਰੇ ਤੋਂ ਸ਼ਾਮ ਨੂੰ ਜੋ ਰਾਸਤੇ 'ਚ ਮਿਲਦਾ ਉਹਨੂੰ ਇੱਕ ਪੈਕਟ ਦੁੱਧ ਦਾ ਵੀ ਦੇ ਦਈਦਾ। ਜਿੰਨੇ ਬੈਠੇ ਹੁੰਦੇ ਇੱਕ ਸਭ ਇੱਕ ਬ੍ਰੈਡ ਦਾ ਪੈਕਟ, ਇੱਕ ਦੁੱਧ ਦਾ ਪੈਕਟ ਆਪਣੇ ਵੱਲੋਂ ਦੇ ਦਈਦਾ।
ਆਪਣੇ ਵੱਲੋਂ ਦੇ ਦਿਓ
ਪਰਮਾਤਮਾ ਨੂੰ ਮੰਨਣ ਵਾਲੇ ਬੰਦੇ ਆ, ਫਿਰ ਵੀ ਸਾਡੇ ਨਾਲ ਇੱਦਾਂ ਦੀ ਘਟਨਾ ਪਤਾ ਨਹੀਂ ਸਮਝ ਤੋਂ ਬਾਹਰ ਹੈ ਕਿੱਦਾਂ ਹੋਈ ਜੀ।
ਕੋਈ ਕੋਈ। ਚਲੋ ਫਿਰ ਤਾਂ ਇਹੀ ਕਹਿ ਸਕਦੇ ਕੋਈ ਪੁਰਾਣਾ ਕਰਮ ਅੱਗੇ ਆ ਗਿਆ, ਪਰ ਮੈਂ ਕਹਿੰਦਾ ਕਿ ਸ਼ੁਕਰ ਕਰੋ ਤੁਸੀਂ ਅੰਦਰ ਨਹੀਂ ਸੀਗੇ।
ਕਿਆ ਕਹਿ ਸਕਦੇ।
ਜੇ ਇੱਦਾਂ ਕੋਈ ਮੰਦਭਾਗੀ ਚੀਜ਼ ਹੋ ਜਾਂਦੀ ਜੀ ਅੱਧੇ ਦੇਣਾ ਪਊਗਾ।
ਹਾਂ ਸਰ, ਇਹ ਮਰਨ ਨਾਲੋਂ ਵੱਧ ਆ ਜੀ। ਦਸ ਸਾਲ ਦਾ ਦਸ ਲੱਖ ਦਾ ਲੋਨ, ਇੱਕ ਡੇਢ ਲੱਖ ਦੀ ਮਸ਼ੀਨ ਦਾ ਲੋਨ, ਚਲੋ ਅੱਧੇ ਅੱਧੇ ਦੇ ਵੀ ਦਿੱਤੇ ਆ ਜੇ ਸਰ, ਫਿਰ ਵੀ ਇੰਨੀ ਮਿਹਨਤ ਨਾਲ ਬਣਾਇਆ ਇਹ ਸਾਰੀ। ਮੈਂ ਤਾਂ ਘੱਟ ਤੋਂ ਘੱਟ ਨਹੀਂ ਦਸ ਸਾਲ ਲਈ ਪਿੱਛੇ ਚਲਾ ਗਿਆ ਜੀ।
ਓਏ ਹੋਏ, ਹੁਣ ਹੁਣ ਆਪਾਂ ਆਪਾਂ
ਹਾਂਜੀ, ਚਾਲੀ ਪੰਤਾਲੀ ਸਾਲ ਦੀ ਮੇਰੀ ਉਮਰ ਹੋ ਗਈ ਆ ਜੀ। ਹੁਣ ਮੈਂ ਕਿੱਥੇ ਜਾ ਕੇ ਸੈੱਟ ਹੋਊਂਗਾ ਜੀ, ਕਿੱਥੇ ਜਾ ਕੇ ਕੀ ਕਰਾਂਗੇ?
ਬੰਦੇ ਨੇ ਤਾਂ ਹੁੰਦਾ ਕਿ ਯਾਰ ਸਾਰੀਆਂ ਚੀਜ਼ਾਂ ਫ੍ਰੀ ਹੋ ਜਾਣੀਆਂ।
ਹਾਂਜੀ, ਮੈਂ ਕਹਿੰਦਾ ਮੈਂ ਜ਼ਿੰਦਗੀ ਸੈੱਟ ਹੋ ਗਈ ਆ, ਮੇਰੇ ਬੱਚੇ ਵੱਡੇ ਹੋ ਗਏ, ਮੈਂ ਆਪਣੇ ਬੱਚਿਆਂ ਲਈ ਕਾਰੋਬਾਰ ਸਹੀ ਕਰ ਦੂੰਗਾ ਜੀ। ਹੁਣ ਮੈਂ ਬੱਚਿਆਂ ਲਈ ਤਾਂ ਛੱਡੋ, ਮੈਂ
ਅੱਛਾ, ਜਿਹੜੇ ਹੁਣ ਇੱਕ ਇਕੱਲਾ ਇਹ ਨਾ ਸਮਝੇ ਕਿ ਸਮਾਨ ਜਿਹੜਾ ਤੁਹਾਡਾ ਸੜ ਕੇ ਸੁਆਹ ਹੋ ਗਿਆ, ਜਿਹੜਾ ਮੂਹਰੇ ਆਰਡਰ ਦੇਣਾ ਸੀ ਉਹ ਵੀ ਵਿੱਚ ਰੁਕ ਗਿਆ, ਉਹ ਫਿਰ ਚੇਨ ਟੁੱਟ ਜਾਣੀ ਸਾਰੀ।
ਉਹ ਵੀ ਵਿੱਚ ਰੁਕ ਗਿਆ, ਸਭ ਕੁਝ ਵਿੱਚੇ ਰੁਕ ਗਿਆ, ਜਾਂ ਸਭ ਕੁਝ ਹੋ ਗਿਆ ਜੀ। ਤੁਹਾਨੂੰ ਪਤਾ ਇੱਕ ਦਿਨ ਤੁਸੀਂ ਦੋ ਦਿਨ ਨਾ ਜਾਓ ਦੁਕਾਨ 'ਤੇ, ਦੋ ਦੁਕਾਨਦਾਰ ਤੁਹਾਡੀ ਨਹੀਂ ਵੇਟ ਕਰੂਗਾ, ਦੂਸਰੇ ਪਾਸੇ ਕਰੂਗਾ ਜੀ। ਇਹ
ਸੰਦੀਪ ਜੀ, ਆਪਾਂ ਇੱਕ ਚੀਜ਼ ਸਮਝਾ ਦਈਏ, ਕਿਤੇ ਭੁਲੇਖਾ ਨਾ ਰਹਿ ਜਾਵੇ। ਜਿਵੇਂ ਤੁਸੀਂ ਸਮਾਨ ਤਿਆਰ ਕਰਦੇ ਸੀ, ਉਹ ਸਟੀਲ ਵੂਲ ਮੇਰੇ ਖਿਆਲ ਦਸ ਦਸ ਰੁਪਏ ਦੀ ਵਿਕਦੀ ਹੈ, ਤੁਹਾਡਾ ਵਿੱਚ ਕੁਝ ਪੈਸਿਆਂ ਦਾ ਹੀ ਪਰਤਾ ਹੁੰਦਾ ਨਾ ਜੀ,
ਹਾਂਜੀ ਹਾਂਜੀ ਸਰ ਜੀ, ਉਹੀ ਸਰ ਕੋਈ ਅਸੀਂ ਅਠੱਤਰ ਕੁ ਰੁਪਏ ਦਾ ਸੇਲ ਕਰਦੇ ਸੀ, ਸਾਨੂੰ ਕੋਸਟ ਉਣਹੱਤਰ ਸੱਤਰ ਕੁ ਰੁਪਏ ਦੀ ਕਰਦੀ ਸੀ, ਅੱਠ ਕੁ ਰੁਪਏ ਪੱਤਾ, ਬਾਕੀ ਤੇਲ ਤੂਲ ਲੱਗ ਜਾਂਦਾ ਜੀ, ਸਭ ਕੁਛ।
ਫਿਰ ਤੇਲ ਤੂਲ ਵੀ ਲੱਗ ਜਾਂਦਾ, ਤੁਸੀਂ ਪਹੁੰਚਾਉਣਾ ਵੀ, ਡਿਲੀਵਰੀ ਵੀ ਦੇਣੀ।
ਸਰ ਦਿੱਲੀਓਂ ਸਮਾਨ ਆਉਂਦਾ ਵਾ ਜੀ, ਦਿੱਲੀਓਂ ਤੋਂ ਥੱਲੇ ਸਮਾਨ ਨਹੀਂ ਮਿਲਦਾ। ਮਸ਼ੀਨ ਵੀ ਦਿੱਲੀਓਂ ਜਾ ਕੇ ਲਿਆਂਦੀ ਆ ਜੀ। ਘੱਟ ਤੋਂ ਘੱਟ ਨਹੀਂ ਦਸ ਬਾਰਾਂ ਗੇੜੇ ਜਾ ਲਾ ਲਾ ਕੇ ਫਿਰ ਜਾ ਕੇ ਮਸ਼ੀਨ ਤਿਆਰ ਕਰਵਾਈ, ਫਿਰ ਦਿੱਲੀਓਂ ਮਸ਼ੀਨ ਲਿਆਂਦੀ ਆ ਜੀ। ਇਹ ਬੜੀ ਔਖੀ ਮਸ਼ੀਨ ਮਿਲੀ
ਦੇਖੋ, ਸੰਦੀਪ ਜੀ ਨੇ ਬੜੀ ਨਾ ਮਨ ਨੂੰ ਸੱਟ ਮਾਰਨ ਵਾਲੀ ਗੱਲ, ਜਿੱਦਾਂ ਕਿ ਬੰਦਾ ਐਨ ਮੰਜ਼ਿਲ ਤੇ ਪਹੁੰਚ ਕੇ, ਕਿਨਾਰੇ ਤੇ ਪਹੁੰਚ ਕੇ ਜਹਾਜ਼ ਡੁੱਬ ਜਾਵੇ। ਕਹਿੰਦੇ ਦਸ ਸਾਲ ਲੱਗੇ ਸੀ ਇੱਥੇ ਤੱਕ ਪਹੁੰਚਣ ਨੂੰ ਔਰ ਦਸ ਸਾਲ ਪਿੱਛੇ ਚਲਾ ਗਿਆ ਮੈਂ, ਮਤਲਬ ਵੀਹ ਸਾਲ ਦਾ ਝਟਕਾ ਵੱਜਿਆ ਇੱਕ ਇੱਕ ਅੱਗ ਲੱਗੀ।
ਸਰ। ਥੋੜ੍ਹੀ ਦੇਰ ਪਹਿਲਾਂ ਹਾਲੇ ਮੇਰਾ ਆਪਰੇਸ਼ਨ ਹੋਇਆ ਵਾ ਜੀ, ਮੇਰੇ ਉੱਥੇ ਦੋ ਢਾਈ ਲੱਖ ਰੁਪਈਆ ਮੈਂ ਆਪਣੇ ਬੜੀ ਔਖੀ ਤਰ੍ਹਾਂ ਆਹ ਆਪਰੇਸ਼ਨ ਹੋਇਆ ਜੀ, ਗਲੇ 'ਤੇ ਇਨਫੈਕਸ਼ਨ ਹੋ ਗਈ ਸੀਗੀ ਜੀ।
ਇੱਥੇ ਕੀ ਹੋਇਆ ਸੀ?
ਇੱਥੇ ਮੈਂ ਉਹ ਮਾੜੇ ਜਿਹੇ ਪੈਰਾਂ 'ਤੇ ਆਇਆ ਜੀ, ਹੁਣ ਮੇਰੇ ਨਾਲ ਇਹ ਘਟਨਾ ਘਟ ਗਈ ਜੀ।
ਹੁਣ ਸੰਦੀਪ ਜੀ, ਆਪਾਂ ਤੁਹਾਡੀ ਕਿਵੇਂ ਮਦਦ ਕਰ ਸਕਦੇ? ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਹੋ, ਕਿਵੇਂ ਮਦਦ ਕਰ ਸਕਦੇ? ਪ੍ਰਸ਼ਾਸਨ ਨੂੰ ਆਪਾਂ ਕਿਵੇਂ ਕਹਿ ਸਕਦੇ ਸਾਡੀ ਮਦਦ ਕਰੋ?
ਸਰ, ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿੰਨੀ ਵੱਧ ਤੋਂ ਵੱਧ ਮੇਰੀ ਮਿ- ਮੇਰੇ ਕੰਮ ਚੱਲਣ ਜੋਗਾ ਮੇਰੀ ਮਿਹਨਤ ਕਰ।
ਨਹੀਂ, ਕਿਵੇਂ ਕਿਵੇਂ ਕਰੀਏ? ਤੁਸੀਂ ਕੀ ਚਾਹੁੰਦੇ ਹੋ?
ਇਹ ਮੈਂ ਸਰ ਸਮਝ ਨਹੀਂ ਸਕਦਾ ਜੀ, ਮੇਰੇ ਨਾਲ ਸਭ ਸੋਚਣ ਸਮਝਣ ਦੀ ਸ਼ਕਤੀ ਹੈ ਨਹੀਂ ਮੇਰੇ 'ਚ ਇਸ ਟਾਈਮ ਜੀ। ਮੈਂ ਕੰਮ ਜ਼ਰੂਰ ਕਰ ਰਿਹਾ, ਮੇਰੇ ਹੱਥ ਪੈਰ ਕੰਬ ਰਹੇ ਆ, ਮੈਂ ਫਿਰ ਵੀ ਕੰਮ ਕਰਦਾ, ਕਿਉਂਕਿ ਮੈਂ ਨਾ ਕਰੂੰਗਾ ਵੀਹ ਪੱਚੀ ਹਜ਼ਾਰ ਦਾ ਵੀ ਨੁਕਸਾਨ ਹੋ ਜਾਊਗਾ ਜੀ।
ਦੇਖੋ, ਅੱਜ ਅੱਗ ਲੱਗੀ ਹੈ ਦੁਕਾਨ ਦੇ ਅੰਦਰ, ਮਨ 'ਚ ਵੀ ਅੱਗ ਲੱਗੀ ਹੈ, ਖਾਬਾਂ 'ਚ, ਖਿਆਲਾਂ 'ਚ ਵੀ ਅੱਗ ਲੱਗੀ ਹੈ, ਫਿਰ ਵੀ ਆਪਣੀ ਪਹਿਲਾਂ ਡਿਲੀਵਰੀ ਕਰਕੇ ਆਏ, ਹਨਾ?
ਮੇਰਾ ਦੁੱਧ ਖਰਾਬ। ਸਰ, ਹੁਣ ਮੈਂ ਬੇਗਮਪੁਰ ਤੋਂ ਆ ਰਿਹਾ ਸੀਗਾ, ਮੇਰੇ ਪਿੱਛੇ ਮੇਰੀ ਕਰੇਟ ਗਿਰ ਗਈ, ਦੋ ਦੋ ਬੰਦਿਆਂ ਨੇ ਆ ਕੇ ਮੈਨੂੰ ਚੱਕਿਆ, ਕਹਿੰਦਾ ਤੇਰਾ ਸਮਾਨ ਗਿਰੀ ਜਾਂਦਾ, ਕੱਲ੍ਹ ਹੀ ਬੁੰਦ ਲਿਆ ਫਿਰਦਾ ਪਿਆ, ਕਿੱਥੇ ਤੇਰੀ ਉਹ ਆ? ਮੈਂ ਕਿਹਾ ਕੀ ਦੱਸਾਂ ਜੀ, ਮੇਰੇ ਪਿੱਛੇ ਸਮਾਨ ਵੀ ਡਿੱਗਿਆ, ਮੈਂ ਉਹ ਤਾਂ ਅੱਧਾ ਹਲੇ ਚੱਕਿਆ ਨਹੀਂ, ਅੱਧੇ ਦਹੀਂ ਦੂਈ ਸੁੱਟ ਕੇ ਅੱਧੇ ਆ ਗਏ।
ਬੰਦਾ ਐਂਸ਼ੀਅਸ ਹੋ ਜਾਂਦਾ, ਘਬਰਾ ਹੋ ਜਾਂਦਾ, ਹੱਥ ਪੈਰ ਫੁੱਲ ਜਾਂਦੇ ਆ।
ਨਹੀਂ ਸਰ, ਮੈਂ ਹਾਂਜੀ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਕੀ ਨਾ ਕਰਾਂ ਜੀ।
ਚਲੋ ਹੁਣ ਹੋਇਆ ਤੇ ਅਨਐਕਸਪੈਕਟਡ ਹੈ, ਕਿਸੇ ਨੂੰ ਕਹਿ ਨਹੀਂ ਸਕਦੇ ਕਿ ਸ਼ਟਰ ਲੱਗਾ ਹੈ, ਕੋਈ ਕੋਈ ਤੀਲੀ ਲਾ ਗਿਆ ਜਾਂ ਕੁਛ ਕਰ ਗਿਆ। ਹੋਇਆ ਤਾਂ ਹੁਣ ਅਚਾਨਕ ਹੀ ਹੈ ਨਾ ਇਹ। ਇੱਦਾਂ ਤਾਂ ਨਹੀਂ ਜਿੱਦਾਂ ਤੁਸੀਂ ਦੱਸਦੇ ਕਿ ਕਿ ਮਸ਼ੀਨ ਗਰਮ ਸੀ, ਨਾਲ ਘੇ ਪਏ ਸੀਗੇ, ਕੋਈ ਪਿਗ ਅੰਦਾਜ਼ੇ ਆ।
ਸਰ, ਹੁਣ ਮੈਂ ਜਦ ਜਿਹੜੀ ਚੀਜ਼ ਦੇਖੀ ਨਹੀਂ ਉਹਨੂੰ ਕੀ ਕਹਿ ਸਕਦੇ, ਇਹ ਤਾਂ ਅੰਦਾਜ਼ੇ ਅਸੀਂ ਲਾ ਸਕਦੇ ਹਾਂ ਕਿ ਇਹ ਹੋਇਆ।
ਪਲੀਜ਼ ਲਾਸਟ ਵਾਰੀ ਦੱਸ ਦਿਓ, ਅਸੀਂ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਤੇ ਪ੍ਰਸ਼ਾਸਨ ਕਿਵੇਂ ਤੁਹਾਨੂੰ ਅਪਰੋਚ ਕਰੀਏ, ਕਿਵੇਂ ਤੁਹਾਡੀ ਮਦਦ ਕਰੀਏ?
ਮੇਰੀ ਕੰਮ ਕਰਨ ਦੇ ਵਿੱਚ ਮੇਰੀ ਸਹਾਇਤਾ ਕੀਤੀ ਜਾਵੇ ਜੀ, ਮੈਨੂੰ ਥੋੜ੍ਹੀ ਜਿਹੀ ਮਾਲੀ ਹਾਲ ਪੈਸੇ ਦੀ ਮਦਦ ਕੀਤੀ ਜਾਵੇ ਤਾਂ ਕਿ ਮੈਂ ਦੁਬਾਰਾ ਕੰਮ ਸ਼ੁਰੂ ਕਰ ਸਕਾਂ ਜੀ। ਹਾਂ, ਨੰਬਰ ਮੇਰਾ ਉਨਾਸੀ ਅੱਠ ਸੌ ਬਾਹਠ ਜੀ ਅਠੱਤੀ ਇੱਕ ਸੌ ਬਾਨਵੇਂ ਜੀ।
ਨੰਬਰ ਬੋਲ ਦਿਓ ਜੀ ਆਪਣਾ ਹੌਲੀ। ਉਣਾਸੀ ਅੱਠ ਸੌ।
ਬਾਹਠ ਜੀ ਅਠੱਤੀ ਇੱਕ ਸੌ ਬਾਨਵੇਂ ਜੀ।
ਤੁਹਾਡਾ ਪਿੰਡ ਕਿਹੜਾ ਜੀ?
ਲੋਕਲ Nawanshahr ਇੰਦਰਾਪੁਰੀ ਮੁਹੱਲੇ ਰਿਹਾਇਸ਼ ਆ ਜੀ।
ਇੰਦਰਾਪੁਰੀ ਮਹੱਲੇ। ਤੁਹਾਡਾ ਨਾਮ ਸੰਦੀਪ?
ਹਾਂਜੀ ਸਰ ਜੀ।
ਸੰਦੀਪ ਜੀ ਨੂੰ ਤੁਸੀਂ ਕਰਿਆਮ ਰੋਡ ਤੇ ਨਹਿਰ ਟੱਪ ਕੇ ਆ ਤੁਸੀਂ ਸੜਕ ਦੇਖ ਲਓ, ਸੜਕ ਦੇ ਬਿਲਕੁਲ ਨਾਲ ਅੰਦਰ ਨੂੰ ਕਿਹਦੇ ਨੀਅਰ ਬਾਈ ਕਿਹਦੇ ਦੱਸੀਏ ਜੀ ਆਪਾਂ? ਨਹਿਰ
ਨੇ ਨਹਿਰ ਬਾਰ ਆਹੀ ਹੈ ਜੀ, ਨਹਿਰ ਤੋਂ ਥੋੜ੍ਹਾ ਜਿਹਾ ਅੱਗੇ ਹੈ।
ਨਹਿਰ ਟੱਪ ਕੇ ਇੱਥੇ ਨਹਿਰ ਟੱਪ ਕੇ ਚਾਰ ਨੰਬਰ ਗਲੀ ਦੇ ਸਾਹਮਣੇ ਸੰਦੀਪ ਜੀ ਦਾ ਆ ਦੁਕਾਨ ਨਹੀਂ, ਸੰਦੀਪ ਜੀ ਦਾ ਇਹ ਗੋਦਾਮ ਸੀ, ਸੰਦੀਪ ਜੀ ਦੀ ਇਹ ਛੋਟੀ ਫੈਕਟਰੀ ਸੀ, ਛੋਟਾ ਸਟਾਰਟਅਪ ਲਾਇਆ ਸੀਗਾ। ਕਈ ਕੁਛ ਕਰਦੇ ਸੀਗੇ, ਛੋਟੇ ਛੋਟੇ ਪਰਤਿਆਂ ਨਾਲ ਬੱਚੇ ਨੂੰ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਸੀ, ਆਪਣੀ ਦਵਾ ਦਾਰੂ ਹੋ ਰਹੀ ਸੀ। ਕਹਿੰਦੇ ਕਿ ਢਾਈ ਤਿੰਨ ਲੱਖ ਰੁਪਇਆ ਗਲੇ ਦੇ ਆਪਰੇਸ਼ਨ ਤੇ ਲੱਗ ਗਿਆ, ਫਿਰ ਵੀ ਕਿਸੇ ਤੋਂ ਕੋਈ ਮਦਦ ਨਹੀਂ ਮੰਗੀ, ਫਿਰ ਵੀ ਹੌਲੀ ਹੌਲੀ ਆਪਣੇ ਪੈਰਾਂ ਤੇ ਆਏ ਸੀ। ਦਸ ਸਾਲ ਲੱਗੇ ਇੱਥੇ ਤੱਕ ਪਹੁੰਚਣ ਲਈ, ਔਰ ਆਹ ਜਿਹੜੀ ਅੱਗ ਲੱਗੀ ਆ ਇਹਨੇ ਦਸ ਸਾਲ ਪਿੱਛੇ ਸਿੱਟ ਦਿੱਤਾ। ਅਸੀਂ ਜੇ ਚਾਹੀਏ ਤਾਂ ਇਹਨਾਂ ਦੀ ਮਦਦ ਕਰ ਸਕਦੇ ਹਾਂ। ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਕਿ ਇਹਨਾਂ ਨਾਲ ਕੋਆਪਰੇਸ਼ਨ ਬਹੁਤ ਜ਼ਰੂਰੀ ਹੈ। ਬੈਂਕ ਦੇ ਜਿਹੜੇ ਮੁਲਾਜ਼ਮ ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਨਾਲ ਕੋਆਪਰੇਟ ਕਰਨਾ ਚਾਹੀਦਾ। ਇਹ ਜਿਹੜੀ ਚੀਜ਼ ਅਨਐਕਸਪੈਕਟਡਲੀ ਹੋ ਗਈ ਆ, ਇਹ ਕਿਸੇ ਨੇ ਕੋਈ ਪਲਾਨ ਨਹੀਂ ਕਰਦਾ ਬੰਦਾ ਕਿ ਯਾਰ ਮੈਨੇ ਤੇ ਅੱਜ ਤੋਂ ਦੋ ਸਾਲ ਬਾਅਦ ਇਦਾਂ ਦੇ ਹਾਲਾਤ ਬਣ ਜਾਣੇ ਆ। ਇਹ ਜੇ ਬਣੇ ਆ, ਅਸੀਂ ਚੀਜ਼ਾਂ ਨੂੰ ਸਮਝੀਏ। ਜਾਂਚ ਦਾ ਵਿਸ਼ਾ ਜ਼ਰੂਰ ਹੁੰਦੀ ਹੈ, ਕੋਈ ਚੀਜ਼ਾਂ ਜਾਂਚ ਵੀ ਹੋਣੀ ਚਾਹੀਦੀ ਹੈ, ਲੇਕਿਨ ਜੇ ਕੋਈ ਬੰਦਾ ਮਦਦ ਮੰਗ ਰਿਹਾ, ਉਹ ਬੰਦਾ ਜਿਹੜਾ ਕਹਿੰਦਾ ਕਿ ਮੈਂ ਮਿਹਨਤ ਕਰਕੇ ਰੋਟੀ ਕਮਾਣੀ ਚਾਹੁੰਦਾ, ਮਿਹਨਤ ਕਰਕੇ ਬੱਚੇ ਪਾਲਣਾ ਚਾਹੁੰਦਾ, ਅੱਜ ਤੱਕ ਵੀ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ, ਤਾਂ ਸਾਨੂੰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਤਾਂ ਜੋ ਇਹ ਪੈਰਾਂ ਤੇ ਦੁਬਾਰਾ ਆ ਸਕਣ। ਸੰਦੀਪ ਜੀ, ਅਸੀਂ ਬੇਨਤੀ ਕਰ ਦਿੱਤੀ ਹੈ ਜੀ, ਜਿੱਥੇ ਤੁਹਾਨੂੰ ਸਾਡੀ ਲੋੜ ਹੈ ਜ਼ਰੂਰ ਪਹੁੰਚਾਂਗੇ। ਔਰ ਭੈਣ ਜੀ ਦੇ ਹੰਝੂ ਦੇਖ ਕੇ ਤਾਂ ਨਾ ਸੱਚੀ ਜ਼ੁਬਾਨ ਚੋਂ ਜਿਹੜੇ ਸ਼ਬਦ ਆ ਉਹ ਉਰੇ ਪਰੇ ਹੋ ਰਹੇ ਆ, ਕਿਉਂਕਿ ਮੈਂ ਫੀਲ ਕਰ ਸਕਦਾ ਕਿ ਇੱਕ ਬੰਦੇ ਨੂੰ ਕਿੰਨਾ ਦੁੱਖ ਹੁੰਦਾ, ਔਰ ਤੁਹਾਡੀ ਹਮ ਸਾਥੀ ਨੇ ਤੁਹਾਡਾ ਕਿੰਨਾ ਸਹਿਯੋਗ ਕਰਦੇ ਆ, ਔਰ ਦੁੱਖ ਦੀ ਘੜੀ ਆ, ਪਰ ਅਸੀਂ ਵੀ ਤੁਹਾਡੇ ਨਾਲ ਸਹਿਯੋਗ ਜ਼ਰੂਰ ਕਰਾਂਗੇ।
ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ।